ਕੀ ਹਾਲ ਚਾਲ ਆ ਸਾਰਿਆਂ ਦਾ? ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਮਾਂ ਹੋ ਚੁੱਕਿਆ 3 ਵੱਜ ਕੇ 41 ਮਿੰਟ ਤੇ ਅੱਜ ਤਰੀਕ ਆ 25 ਜੁਲਾਈ 2025। ਅੱਜ ਦਾ ਦਿਨ ਮੇਰੇ ਲਈ ਬਹੁਤ ਵਧੀਆ, ਕਿਉਂਕਿ ਮੈਂ ਆਪਣੇ ਆਪ ਨਾਲ ਪ੍ਰਣ ਕੀਤਾ ਅੱਜ ਤੋਂ ਆਪਦੀ ਜ਼ਿੰਦਗੀ ਚੋਂ ਇੱਕ ਤਾਂ ਫਾਸਟ ਫੂਡ ਨੂੰ ਗੁੱਡ ਬਾਏ ਕਰਤੀ ਆਪਾਂ। ਦੂਜਾ ਪ੍ਰੋਮਿਸ ਆਪਾਂ ਇਹ ਕੀਤਾ ਕਿ ਆਪਾਂ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ। ਤੇ ਤੀਜਾ ਪ੍ਰੋਮਿਸ ਇਹ ਕੀਤਾ ਆਪਦੇ ਆਪ ਨਾਲ, ਆਪਦੀ ਮਿਹਨਤ ਸਦਕਾ ਆਪਦੀ ਜੋ ਵੀ ਹੱਥਾਂ ਦੀ ਕਲਾ, ਜੋ ਵੀ ਮੈਨੂੰ ਕੰਮ ਆਉਂਦਾ, ਤੇ ਆਪਦੇ ਸੋਸ਼ਲ ਮੀਡੀਆ ਤੇ ਐਕਟਿਵ ਰਹਿਣਾ ਤੇ ਦਿਨੋਂ ਦਿਨ ਮਿਹਨਤ ਕਰਨੀ ਆ। ਨਾਲ ਨਾਲ ਆਪਦਾ ਜਿਹੜਾ ਚੱਲਦਾ ਕੰਮਕਾਰ ਆ ਖੇਤੀ ਦਾ ਤੇ ਡਿਜ਼ਾਈਨਿੰਗ ਦਾ, ਉਹਦੇ ਤੇ ਫੋਕਸ ਰੱਖਣਾ। ਤੇ ਸਭ ਤੋਂ ਪਹਿਲਾਂ ਆਪਾਂ ਫੋਕਸ ਰੱਖਣਾ ਆਪਦੇ ਪਰਿਵਾਰ ਤੇ, ਜਿਹੜਾ ਆਪਣੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਆ। ਇਹ ਆਪਾਂ ਵਾਅਦੇ ਜਿਹੜੇ ਸਾਰੇ ਆਪਣੇ ਆਪ ਨਾਲ ਕੀਤੇ ਆ ਤੇ ਇਹਨਾਂ ਵਾਅਦਿਆਂ ਨੂੰ ਆਪਾਂ ਨਿਭਾਉਣਾ ਹੀ ਨਿਭਾਉਣਾ, ਚਾਹੇ ਉਹਦੇ ਲਈ ਆਪਾਂ ਨੂੰ ਕੋਈ ਵੀ ਕੀਮਤ ਅਦਾ ਕਰਨੀ ਪਵੇ। ਚਲੋ ਹੁਣ ਤੁਹਾਨੂੰ ਆਪਾਂ ਮਿਲਾਉਣੇ ਆ ਆਪਣੀ ਸਦਾਬਹਾਰ ਫਸਲ, ਜਿਹੜੀ ਆਏ ਸਾਲ ਹੀ ਆਪਾਂ ਲਾਉਣੇ ਆ। ਆਪਣਾ ਝੋਨਾ ਇੱਧਰਲੇ ਪਾਸੇ ਜਿਹੜਾ ਲੇਟ ਲਾਇਆ ਸੀ ਉਹ ਝੋਨਾ ਜੰਤਰ ਵਾਹ ਕੇ ਉਸ ਤੋਂ ਬਾਅਦ ਲਾਇਆ ਸੀ, ਤੇ ਇੱਧਰਲੇ ਪਾਸੇ ਆਪਾਂ ਪਹਿਲਾਂ ਲਾਇਆ ਝੋਨਾ ਥੋੜ੍ਹਾ ਜਿਹਾ, ਇਸ ਤੋਂ 15 ਦਿਨ ਪਹਿਲਾਂ ਰੱਖ ਲਓ ਜਾਂ 20 ਦਿਨ ਪਹਿਲਾਂ ਰੱਖ ਲਓ। ਤੇ ਜੰਤਰ ਦਾ ਇੰਨਾ ਕੁ ਬੈਨੀਫਿਟ ਆ ਤੇ ਦੂਜੇ ਝੋਨੇ ਨੂੰ ਪਿੱਛੇ ਛੱਡਣ ਦੀ ਸਮਰੱਥਾ ਰੱਖਦਾ। ਫਰਕ ਤੁਹਾਡੇ ਸਾਹਮਣੇ ਆ। ਬਾਕੀ ਥੋੜ੍ਹਾ ਜਿਹਾ ਇੱਧਰਲਾ ਪਾਸਾ ਰੇਤਲਾ, ਤਾਂ ਕਰਕੇ ਆਪਾਂ ਇੱਥੇ ਆਏ ਸਾਲ 3, 3.25 ਕਿੱਲੇ ਵਾਹਣ ਆ ਜਿਹੜਾ, ਉਹ ਜੰਤਰ ਬੀਜਦੇ ਬੀਜਦੇ ਆ। ਇਹ ਖੇਤਾਂ ਦੀ ਰਾਣੀ, ਤਾਜ਼ੇ ਬੋਰ ਹੋਏ ਆ ਇਹਦੇ, ਤੇ ਮਾਰਦੀ ਆ ਪ੍ਰੈਸ਼ਰ 5 ਦਾ ਪਾਣੀ, ਪਾਈ ਜਾਂਦੀ ਪਟਾਕੇ।
ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਪਹੁੰਚ ਚੁੱਕੇ ਹਾਂ ਖੇਤਾਂ ਦੇ ਮਹਿਲਾਂ 'ਚ। ਇੱਥੋਂ ਆਪਾਂ ਆਪਦਾ ਔਜ਼ਾਰ, ਜਿਹਨੂੰ ਕਹਿੰਦੇ ਆ ਕਹੀ, ਬਠਿੰਡੇ ਇਲਾਕੇ 'ਚ ਇਹਨੂੰ ਕਹੀ ਕਹਿੰਦੇ ਆ ਤੇ ਆਪਾਂ ਇਹਨੂੰ ਕਹਿੰਦੇ ਆ ਕਹੀ, ਰੱਖ ਲਈ ਆ ਮੋਢੇ ਤੇ। ਤੇ ਹੁਣ ਇੱਥੋਂ ਆਪਾਂ ਪਾਣੀ ਬਦਲ ਕੇ ਫਿਰ ਅਗਲੀਆਂ ਵਾਟਾਂ ਵੱਲ ਜਾਵਾਂਗੇ। ਪਹਿਲਾਂ ਇੱਥੇ ਆਪਾਂ ਪਾਣੀ ਬਦਲ ਦਈਏ, ਕਿਉਂਕਿ ਕੱਲ੍ਹ ਇੱਧਰਲੇ ਪਾਸੇ ਪਾਣੀ ਛੱਡ ਕੇ ਗਏ ਸੀ ਆਪਾਂ ਦੋਵਾਂ ਕਿੱਲਿਆਂ 'ਚ, ਤੇ ਅੱਜ ਆਪਾਂ ਇਹ ਪਾਣੀ ਬਦਲ ਕੇ ਦੂਜੇ ਪਾਸੇ ਛੱਡ ਦਈਏ, ਕਿਉਂਕਿ ਇੱਕ ਦਿਨ ਮੋਟਰ ਇੱਧਰ ਚੱਲ ਗਈ 2, 2.25 ਕਿੱਲਿਆਂ 'ਚ। ਆ ਵੀ ਮੈਂ ਉਸ ਦਿਨ ਟੈਂਪਰੇਰੀ ਜਿਹਾ ਬੰਨ੍ਹ ਲਾ ਕੇ ਗਿਆ ਸੀਗਾ, ਪਰ ਫਿਰ ਵੀ ਇਹ ਮਜ਼ਬੂਤ ਸੀਗਾ ਥੋੜ੍ਹਾ ਜਿਹਾ, ਕਿਉਂਕਿ ਮੈਂ ਥੋੜ੍ਹਾ ਜਿਹਾ ਕਿਤੇ ਕੰਮ ਜਾਣਾ ਸੀਗਾ, ਤੇਜ਼ੀ ਤੇਜ਼ੀ 'ਚ ਮੈਂ ਇਹ ਬੰਨ੍ਹ ਲਾ ਗਿਆ। ਮੈਂ ਕਿਹਾ ਚੱਲ ਜੇ ਇਹ ਬੰਨ੍ਹ ਟੁੱਟ ਵੀ ਗਿਆ ਤਾਂ ਅੱਗੇ ਆਪਣਾ ਬੰਨ੍ਹ ਲੱਗਿਆ ਹੋਇਆ ਤੇ ਪਾਣੀ ਚੱਲ ਹੀ ਜਾਊਗਾ। ਲਓ, ਇੱਧਰ ਆਪਾਂ ਪਾਣੀ ਛੱਡਤਾ। ਇੱਧਰ ਆਪਾਂ ਪਾਣੀ ਛੱਡਤਾ। ਆਹ 1.5 ਕਿੱਲੇ 'ਚ ਪਾਣੀ ਨਹੀਂ ਪਾਇਆ ਸੀ 2 ਦਿਨ। ਚਲੋ ਆਪਾਂ ਇਹ ਸੋਚਿਆ ਸੀ ਵੀ ਇਹਨੂੰ ਥੋੜ੍ਹਾ ਜਿਹਾ ਸੁਕਾ ਦਈਏ। ਵੈਸੇ ਤਾਂ ਸਾਡੇ ਵਾਹਣ ਹੀ ਰੇਤਲੇ ਆ, ਹਾਲਾਂਕਿ ਮੀਂਹ ਜ਼ਿਆਦਾ ਪੈਣ ਕਰਕੇ ਨਾ ਹਰੇਵਾਈ ਜੀ ਬਹੁਤ ਜ਼ਿਆਦਾ ਪਾਣੀ ਗੰਧਲਾ ਜਿਹਾ ਹੋਇਆ ਪਿਆ। ਤੇ ਹੁਣ ਇਹ ਭਰੂਗਾ, ਫਿਰ ਨੈਕਸਟ ਪ੍ਰੋਸੈਸ ਆ ਆਪਣਾ ਉੱਧਰਲੇ ਪਾਸੇ ਬੰਨ੍ਹ ਲਾ ਦਈਏ, ਤਾਂ ਜੋ ਉਸ ਕਿਆਰੇ ਦਾ ਪਾਣੀ ਜਿਹੜਾ ਪਿਆ ਉਹਦੇ 'ਚ, ਉਹ ਇੱਧਰ ਨਾ ਨਿਕਲੇ।
ਲੋ ਵੀ ਜੱਟੋ, ਪਾਣੀ ਬੰਨ੍ਹ ਕੇ ਆਪਾਂ ਆਪਦਾ ਔਜ਼ਾਰ ਫਿਰ ਮੋਢੇ ਤੇ ਰੱਖ ਲਿਆ ਤੇ ਹੁਣ ਆਪਾਂ ਚਾਲੇ ਪਾਤੇ ਆ ਘਰ ਵੱਲ ਨੂੰ। ਪਹਿਲਾਂ ਆਪਾਂ ਘਰੇ ਜਾਵਾਂਗੇ, ਫਿਰ ਆਪਾਂ ਥੋੜ੍ਹਾ ਬਹੁਤਾ ਚਾਹ ਪਾਣੀ ਪੀ ਕੇ ਤੇ ਅਗਲੀ ਡੈਸਟੀਨੇਸ਼ਨ ਤੇ ਫੇਰ ਚੱਲਾਂਗੇ। ਫਿਰ ਆਪਾਂ ਆਪਦੇ ਛਪੜੀ ਖੇਤ ਜਾਣਾ। ਇਹ ਨਿਆਈ ਵਾਲਾ ਖੇਤ ਆ। ਇੱਦਾਂ ਹੀ ਆਪਣੀ ਮਿਹਨਤ ਜਾਰੀ ਰਹੂਗੀ ਤੇ ਬਲੌਗ ਨਾਲ ਜੁੜੇ ਰਹੋ ਜੇ। ਤੇ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। SIMNAV JATTANA ਦੇ ਨਾਮ ਤੇ ਆਪਣਾ ਚੈਨਲ ਆ ਤੇ ਜਾ ਕੇ ਨੋਟੀਫਿਕੇਸ਼ਨ ਵਾਲਾ ਬਟਨ ਕਲਿੱਕ ਕਰ ਲਓ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਵਲੌਗ ਬਣਾ ਬਣਾ ਕੇ ਦਿਖਾਵਾਂਗੇ ਤੇ ਐਡੀਟਿੰਗ ਵੀ ਵਧੀਆ ਲੈਵਲ ਦੀ ਕਰਾਂਗੇ।
ਤੇ ਆਪਦਾ ਸੁਧਾਰ ਕਰਾਂਗੇ ਜਿੰਨਾ ਵੀ ਹੋ ਸਕੇ। ਮਿਲਦੇ ਆ, ਚਲੋ ਬਈ। ਕਹੀ ਆਪਾਂ ਰੱਖ ਦਈਏ ਇੱਥੇ, ਹੁਣ ਅਗਲੀ ਡੈਸਟੀਨੇਸ਼ਨ ਤੇ ਚੱਲਦੇ ਆ। ਫਿਲਹਾਲ ਆਪਾਂ ਉਸ ਡੈਸਟੀਨੇਸ਼ਨ ਤੇ ਜਾਣਾ, ਸਾਹਮਣੇ ਆਪਣਾ ਘਰ ਆ ਤੇ ਖੇਤ ਘਰ ਦੇ ਬਿਲਕੁਲ ਨੇੜੇ ਆ। ਉਹ ਜਿੱਥੇ ਸਫੈਦਾ ਲੱਗਿਆ ਹੋਇਆ ਉਹ ਆਪਣਾ ਘਰ ਆ ਤੇ ਉੱਥੇ ਆਪਾਂ ਚੱਲਦੇ ਆ। ਅੱਜ ਥੋੜ੍ਹੀ ਜਿਹੀ ਗਰਮੀ ਵੀ ਹੈਗੀ ਆ। ਪਹਿਲਾਂ 15-16 ਦਿਨ ਮੌਸਮ ਬਹੁਤ ਵਧੀਆ ਰਿਹਾ, ਗਰਮੀ ਹੈ ਨਹੀਂ ਸੀ ਬਿਲਕੁਲ, ਸ਼ਿਮਲਾ ਹੀ ਬਣ ਗਿਆ ਸੀਗਾ ਇੱਕ ਟਾਈਮ ਤਾਂ, ਕਿਉਂਕਿ ਹਫ਼ਤਾ ਮੀਂਹ ਪੈਂਦਾ ਰਿਹਾ ਪੂਰਾ। ਵਿੱਚ ਦੀ 2-3 ਦਿਨ ਤਾਂ ਇਹ ਅਜਿਹੇ ਸੀਗੇ ਵੀ ਲਗਾਤਾਰ ਕੰਟੀਨਿਊ ਸਾਰਾ ਦਿਨ ਹੀ ਮੀਂਹ ਪਿਆ, ਰਾਤ ਨੂੰ ਵੀ ਮੀਂਹ ਪਈ ਗਿਆ। ਚੱਲ ਪੈਂਦਾ ਸੀ ਰੁਕ ਜਾਂਦਾ ਸੀ, ਚੱਲ ਪੈਂਦਾ ਸੀ ਰੁਕ ਜਾਂਦਾ ਸੀ। ਫਿਲਹਾਲ ਦੀ ਘੜੀ ਫੇਰ ਮੌਸਮ ਸਾਫ ਸੁਥਰਾ, ਥੋੜ੍ਹੀ ਜਿਹੀ ਤਪਸ਼ ਆ, ਇਹ ਝੋਨਿਆਂ ਨੂੰ ਚਾਹੀਦੀ ਵੀ ਆ ਇਸ ਟਾਈਮ, ਕਿਉਂਕਿ ਜੇ ਬੱਦਲਵਾਈ ਵੀ ਰਹੀ ਫਿਰ ਵੀ ਹੁਣ ਝੋਨੇ ਬਸ ਮਹੀਨਾ ਸਵਾ ਮਹੀਨਾ ਗੋਭ ਦੇ ਤਿਆਰੇ ਤੇ ਹੋ ਜਾਣਗੇ, ਜਿਹਨੂੰ ਆਪਾਂ ਕਹਿ ਦਈਏ ਵੀ ਮੁੰਜਰਾਂ ਕੱਢਣ ਲੱਗ ਜਾਣਗੇ, ਆਪਦੀ ਗੋਭ ਤੇ ਆ ਜਾਣਗੇ। ਤੇ ਉਸ ਟਾਈਮ ਝੋਨੇ ਨੂੰ ਸਾਫ਼ ਮੌਸਮ ਚਾਹੀਦਾ। ਜੇ ਬੱਦਲਵਾਈ ਰਹੂਗੀ ਤਾਂ ਇਹਨੂੰ ਸੁੰਡੀ, ਜੀ ਜੰਤ ਇੱਦਾਂ ਦੀ ਚੀਜ਼ ਬਹੁਤ ਛੇਤੀ ਹਮਲਾ ਕਰਦੀ ਆ। ਤੇ ਗਰਮੀ ਰਹੂਗੀ ਤਾਂ ਉਹ ਇਹਦੀ ਗੋਭ ਵਾਸਤੇ ਬਹੁਤ ਵਧੀਆ ਚੀਜ਼ ਆ। ਬਾਕੀ ਆਪਦਾ ਆਪਦਾ ਤਜਰਬਾ, ਆਪਦਾ ਆਪਦਾ ਸਿਸਟਮ ਆ, ਆਪਾਂ ਫਸਲ ਨੂੰ ਕਿਵੇਂ ਸਾਂਭਦੇ ਹਾਂ, ਕਿਵੇਂ ਕਰਦੇ ਹਾਂ। ਮੇਰਾ ਨਿੱਜੀ ਤਜਰਬਾ ਇਹੀ ਆ, ਗੋਭ ਦੇ ਦੌਰਾਨ ਮੌਸਮ ਪਰਮਾਤਮਾ ਨੂੰ ਸਾਫ਼ ਹੀ ਰੱਖਣਾ ਚਾਹੀਦਾ ਤਾਂ ਜੋ ਆਉਣ ਵਾਲੇ ਸਮੇਂ 'ਚ ਫਸਲ ਵਧੀਆ ਪੱਕ ਸਕੇ। ਤੇ ਬਾਕੀ ਵਾਹਿਗੁਰੂ ਸਾਰਿਆਂ ਨੂੰ ਤਰੱਕੀ ਬਖਸ਼ੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿੱਥੇ ਕਿੱਥੇ ਇਹ ਮੇਰਾ ਵਲੌਗ ਪਹੁੰਚਿਆ। ਤੇ ਫਿਲਹਾਲ ਦੀ ਘੜੀ ਇਹ ਆਪਣੇ ਵਲੌਗ ਦੇ ਥੋੜ੍ਹੀ ਜਿਹੀ ਅਪਰੋਚ ਘੱਟ ਆ, ਇਸ ਲਈ ਮੈਨੂੰ ਵਰਕ ਵੀ ਜ਼ਿਆਦਾ ਕਰਨਾ ਪੈ ਰਿਹਾ। ਆਉਣ ਵਾਲੇ ਦਿਨਾਂ 'ਚ ਆਪਾਂ ਵਧੀਆ ਲੈਵਲ 'ਤੇ ਵਰਕ ਕਰਾਂਗੇ ਤੇ ਸਾਰਿਆਂ ਦੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ, ਤੇ ਦੱਬ ਕੇ ਰੱਖੋ ਕੰਮ ਨੂੰ।
ਲੋ ਜੀ, ਆਪਾਂ ਘਰੇ ਪਹੁੰਚ ਗਏ ਹਾਂ। ਤੇ ਗਰਮੀ ਵਾਕਈ ਬਾਹਰ ਤਾਂ ਗਰਮੀ ਬਹੁਤ ਜ਼ਿਆਦਾ। ਅੱਜ ਥੋੜ੍ਹਾ ਜਿਹਾ ਮੌਸਮ ਤਪਸ਼ 'ਚ ਆ। ਚੱਕ ਲਿਆ ਆਪਾਂ ਕਸੀਆ। ਹੁਣ ਆਪਾਂ ਇੱਥੇ ਯੁੱਧ ਲਾਉਣਾ ਪੂਰਾ।
ਲੋ ਬਈ ਜੱਟੋ, ਨੈਕਸਟ ਡੈਸਟੀਨੇਸ਼ਨ ਤੇ ਜਾਣ ਤੋਂ ਪਹਿਲਾਂ ਆਪਣਾ ਕੰਮ ਬਾਕੀ ਸੀ। ਕੰਮ ਕਿਹੜਾ? ਕਸੀਏ ਦਾ, ਕਿਉਂਕਿ ਆਪਾਂ ਸਪਰੇਅ ਪਹਿਲਾਂ ਮਾਰਤੀ ਸੀ ਇੱਥੇ ਘਰ ਦੇ ਅੱਗੇ, ਤੇ ਹੁਣ ਆਪਾਂ ਇੱਥੇ ਸਫਾਈ ਕਰਨੀ ਆ, ਘਾਹ ਪੱਟੀ ਜਾਂਦੇ ਆ। 15-20 ਮਿੰਟ ਤਾਂ ਮੈਨੂੰ ਹੋ ਗਏ ਆ ਲੱਗੇ ਨੂੰ, ਤੇ ਹੋਰ ਵੱਧ ਤੋਂ ਵੱਧ ਇੱਧਰ ਵੇਖੋ, ਕਸੀਏ ਨਾਲ ਆਪਾਂ ਘਾਹ ਪੱਟੀ ਜਾਂਦੇ ਆ। ਤੇ ਕਾਫੀ ਸਾਰਾ ਪੱਟਤਾ, ਉਥੋਂ ਤੱਕ ਪੱਟ ਆਏ ਆ। ਆ ਰਹਿ ਗਿਆ ਥੋੜ੍ਹਾ ਜਿਹਾ ਤੇ ਉੱਧਰ ਰਹਿ ਗਿਆ ਏਰੀਆ। ਇੱਧਰਲੇ ਆਹ ਫਲੀਆਂ ਤੋਂ ਇੱਧਰਲੇ ਪਾਸੇ ਇਹ ਆਪਾਂ ਸਾਰਾ ਫਿਨਿਸ਼ ਕਰ ਦੇਣਾ ਅੱਜ। ਇਹਨੂੰ ਪੱਟ ਦਾਂਗੇ ਤੇ ਫੇਰ ਇਹਨੂੰ ਆਪਾਂ ਛੱਡ ਦਾਂਗੇ ਵੀ ਹੋਰ ਸੁੱਕ ਕੇ ਮਰੂੰਡਾ ਹੋ ਜੇ ਇਹ। ਵੈਸੇ ਤਾਂ ਇਹ ਸੁੱਕਿਆ ਹੀ ਪਿਆ, ਜਦੋਂ ਪੱਟਿਆ ਗਿਆ ਵਿੱਚ ਹਰਾ ਜਿਹੜਾ ਉਹ ਹੋਰ ਸੁੱਕ ਜੂਗਾ। ਫੇਰ ਇਹਦੇ ਤੇ ਆਪਾਂ ਕੰਘੀ ਮਾਰ ਕੇ ਤੇ ਇਹਦਾ ਅਗਨੀ ਭੇਟਾ ਕਰ ਦਾਂਗੇ। ਬਾਕੀ ਦੇਖਦੇ ਹਾਂ ਆਗੇ ਆਗੇ ਹੋਤਾ ਹੈ ਕਿਆ, ਕਿਉਂਕਿ ਕੱਲ੍ਹ ਸੱਪ ਆ ਗਿਆ ਸੀ ਘਰੇ ਪਰਸੋਂ, ਤੇ ਮੈਂ ਸੋਚਿਆ ਵੀ ਚਲੋ ਜਿਹੜੀ ਆਪਾਂ ਸਪਰੇਅ ਮਾਰੀ ਆ, ਮੈਂ ਸਪਰੇਅ ਪਹਿਲਾਂ ਮਾਰਤੀ ਸੀ, ਵੀ ਆਪਾਂ ਕਿਉਂ ਨਾ ਇਸ ਜਗ੍ਹਾ ਦੀ ਸਫਾਈ ਕਰ ਦਈਏ। ਵੈਸੇ ਕਰਨੀ ਸੀ, ਮੀਂਹ ਕਰਕੇ ਰੁਕੇ ਹੋਏ ਸੀਗੇ ਵੀ ਚਲੋ ਮੀਂਹ ਪੈ ਲੈਣ ਦਿਓ, ਪੰਜ ਸੱਤ ਜਿਹੜੇ ਮੀਂਹ ਪੈਂਦੇ ਆ, ਕਿਉਂਕਿ ਘਾਹ ਹੋਰ ਵੱਧਦਾ ਤੇ ਸਪਰੇਅ ਮਾਰਤੀ ਸੀ, ਘਾਹ ਬਹਿ ਗਿਆ। ਹੁਣ ਆਪਾਂ ਸਫਾਈ ਕਰਕੇ ਇੱਕ ਵਾਰੀ ਇਹਨੂੰ ਸਾਫ਼ ਕਰ ਦਾਂਗੇ, ਫਿਰ ਜਿਹੜਾ ਫੁੱਟੂਗਾ ਉਹਦੇ ਤੇ ਫਿਰ ਸਪਰੇਅ ਮਾਰ ਦਾਂਗੇ। ਬਾਕੀ ਕਮੈਂਟ ਕਰਕੇ ਰਾਏ ਦੱਸੋ ਵੀ ਇਸ ਘਾਹ ਨੂੰ ਜੜ੍ਹੋਂ ਕਿਵੇਂ ਮੁਕਾਇਆ ਜਾ ਸਕਦਾ। ਵੈਸੇ ਤਾਂ ਇਹ ਮੁਸ਼ਕਲ ਆ ਕੰਮ, ਜੇ ਕਿਸੇ ਕੋਲ ਵਧੀਆ ਤਰੀਕਾ ਹੈਗਾ ਤਾਂ ਜ਼ਰੂਰ ਦੱਸਿਓ ਜੀ।
ਨਹੀਂ ਫਿਰ ਆਪਣੀ ਮਿਹਨਤ ਤਾਂ ਜਾਰੀ ਰਹੂਗੀ। ਜਿੰਨੇ ਵਾਰੀ ਉੱਠੂਗਾ, ਓਨੇ ਵਾਰੀ ਆਪਾਂ ਤਿਆਰ ਬਰ ਤਿਆਰ ਹਾਂ ਆਪਦੇ ਸੰਦ ਪੈੜੇ ਲੈ ਕੇ ਇਹਨੂੰ ਅਗਨੀ ਭੇਟਾ ਚੜਾਉਣ ਲਈ। ਬਾਕੀ ਅੱਧਾ ਘੰਟਾ ਹੋਰ ਲਾਉਣੇ ਆ ਆਪਾਂ, ਫਿਰ ਆਪਾਂ ਪਾਣੀ ਪੀ ਕੇ ਆਵਾਂਗੇ। ਲਓ ਜੀ, ਇੱਥੋਂ ਸਟਾਰਟ ਹੋਏ ਸੀ ਆਪਾਂ ਤੇ ਆਹ ਸਾਰਾ ਏਰੀਆ ਆਪਾਂ ਗੁੱਡਤਾ ਕਸੀਏ ਨਾਲ। ਬਹੁਤ ਸਕੂਨ ਮਿਲਦਾ ਹੱਥੀਂ ਮਿਹਨਤ ਕਰਕੇ, ਕਿਸੇ ਵੀ ਤਰ੍ਹਾਂ ਦੀ ਹੋਵੇ। ਜਦੋਂ ਆਪਾਂ ਹੱਥੀਂ ਮਿਹਨਤ ਕਰਦੇ ਹਾਂ ਤਾਂ ਮਨ ਨੂੰ ਤਸੱਲੀ ਮਿਲਦੀ ਆ। ਤੇ ਸਪੈਸ਼ਲੀ ਖੇਤੀਬਾੜੀ ਕਿੱਤੇ ਨਾਲ ਰਿਲੇਟਡ ਕੰਮ ਨੇ ਇਹ ਸਾਰੇ, ਇਸ ਲਈ ਆਪਾਂ ਨੂੰ ਬੜਾ ਸ਼ੌਂਕ ਆ ਵੀ ਆਪਦੇ ਘਰ ਦੇ ਮੂਹਰੇ ਜਿਹੜਾ ਥਾਂ, ਉਹਦੀ ਸਫਾਈ ਕਰਕੇ ਰੱਖੀਏ। ਇਹ ਮੀਂਹਾਂ ਕਰਕੇ ਥੋੜ੍ਹਾ ਜਿਹਾ ਰੁਕਿਆ ਹੋਇਆ ਸੀ ਕੰਮ। ਮੈਂ ਕਿਹਾ ਚਲੋ ਬਾਰਿਸ਼ਾਂ ਪੈ ਲੈਣ ਦਿਓ ਚੰਗੀ ਤਰ੍ਹਾਂ, ਫੇਰ ਆਪਾਂ ਕਸੀਏ ਨਾਲ ਗੋਡੀ ਕਰਾਂਗੇ। ਹੁਣ ਕਿਸੇ ਦਿਨ ਆਪਾਂ ਟਾਈਮ ਲਾ ਕੇ ਫੇਰ, ਹੋ ਸਕਦਾ ਕੱਲ੍ਹ ਜਾਂ ਭਲਕੇ, ਤੇ ਆਪਦੀ ਬਾਗਬਾਨੀ ਨੂੰ ਵਧੀਆ ਸੋਹਣੀ ਦਿੱਖ ਦੇਵਾਂਗੇ। ਤੇ ਹੁਣ ਵੀ ਤੁਸੀਂ ਦਰਸ਼ਨ ਕਰ ਲਏ ਆ, ਤੇ ਉਸ ਤੋਂ ਬਾਅਦ ਦੀ ਕਲਿੱਪ ਵੀ ਸਾਂਝੀ ਕਰਾਂਗੇ। ਫਿਲਹਾਲ ਦੇ ਲਈ ਅੱਜ ਦਾ ਵਲੌਗ ਇੰਨਾ ਹੀ ਆ, ਤੇ ਸਾਰੇ ਜਾਣੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਸਤਿ ਸ਼੍ਰੀ ਅਕਾਲ।